ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਜਦਰ ਦਰਬਾਰ ਸਿੰਘ ਸੋ ਅੱਜ ਜੋ ਕਿ 7 ਤਰੀਕਾ ਤੇ ਛਿਵਾਰ ਰੋਡ ਦੇ ਉੱਤੇ ਜੋ ਗੁਰਦੁਆਰਾ ਸਾਹਿਬ ਗੁਰਦਨ ਬਾਬਾ ਜੀ ਨਾਮ ਦਾਸ ਕੇ ਅੱਜ ਜਿਹੜਾ ਝਗੜਾ ਹੋਇਆ ਕੀ ਕਾਰਨ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਾਬਾ ਦੀਦਾਰ ਸਿੰਘ ਸੁਪੁੱਤਰ ਬਾਬਾ ਦਰਸ਼ਨ ਸਿੰਘ ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਛਿਵਾਰ ਰੋਡ ਖਜ਼ਾਨਾ ਗੇਟ ਅੰਮ੍ਰਿਤਸਰ ਸੋ ਅੱਜ ਸਾਡਾ ਛੋਟਾ ਭਰਾ ਜੋ ਜਸਪਾਲ ਸਿੰਘ ਉਹ ਗੁਰਦਵਾਰਾ ਸਾਹਿਬ ਦਾ ਸਮਾਨ ਲੈਣ ਵਾਸਤੇ ਬਾਜ਼ਾਰ ਗਿਆ ਸੀ ਜੋ ਕਿ ਜਦੋਂ ਉਹ ਵਾਪਸ ਆਇਆ ਬੇਦੀ ਪੁਰ ਪੰਪ ਲੱਗ ਗਈ ਤੇ ਥੋੜਾ ਜਿਹਾ ਗਾੜੀ ਆਇਆ ਤੇ ਇਹ ਜਿਹੜੇ ਲੋਕ ਜਿਸ ਤਰ੍ਹਾਂ ਇੱਕ ਅਮਰ ਸਿੰਘ ਅੰਬੀ ਰਾਣ ਦਾ ਨਿਹੰਗ ਜੋ ਕਿ ਇੱਥੇ ਬੇਦੀ ਪੁਰ ਪੰਪ ਦੇ ਪਾਸ ਰਹਿੰਦਾ ਤੇ ਉਹਨੇ ਤੇ ਉਹਦੇ ਮੁੰਡੇ ਜੱਜ लाਡੀ ਤੇ ਸਾਰਾ ਪਰਿਵਾਰ ਤੇ ਹੋਰ ਬੰਦੇ ਉਹਨਾਂ ਦੇ ਨਾਲ ਅਣਪਛਾਤੇ ਵਿਅਕਤੀ ਜਿਹੜੇ ਆ ਉੱਥੇ ਖਲੋਤੇ ਸੀ ਜਦੋਂ ਇਹ ਜਸਪਾਲ ਸਿੰਘ ਥੋੜਾ ਗਾੜੀ ਆਇਆ ਐਕਟਿਵਾ ਤੇ ਤੇ ਇਹਨਾਂ ਨੇ ਲਲਕਾਰਾ ਮਾਰਿਆ ਅੰਬੀ ਨਿਹੰਗ ਦੇ ਮੁੰਡੇ ਨੇ ਜੱਜ ਨੇ ਇਹ ਫੜੋ ਇਹਨੂੰ ਅੱਜ ਮਾਰਨਾ ਅੱਜ ਜਸਪਾਲ ਨੂੰ ਮਾਰਨਾ ਤੇ ਜਦੋਂ ਅ ਜਸਪਾਲ ਨੇ ਐਕਟਿਵਾ ਭਜਾ ਕੇ ਇਧਰ ਗੁਰਦੁਆਰਾ ਸਾਹਿਬ ਨੂੰ ਆਉਣ ਲੱਗਾ ਤੇ ਪਿੱਛੋਂ ਇਹਨਾਂ ਨੇ ਮੁੰਡੇ ਤਲਵਾਰਾਂ ਲੈ ਕੇ ਦਾਤਰ ਲੈ ਕੇ ਨਾਲ ਇਹਨਾਂ ਦੇ ਗੁੰਡੇ ਮੁੰਡੇ ਸੀ ਗਲਤ ਅਨਸਰ ਸੀ ਉਹ ਨਾਲ ਭੱਜੇ ਤੇ ਜਸਪਾਲ ਸਿੰਘ ਦੇ ਪਿੱਛੇ ਪੈ ਗਏ ਇਹ ਭਜਾ ਕੇ ਐਕਟਿਵਾ ਬੜੀ ਮੁਸ਼ਕਲ ਇਹਨੇ ਜਾਨ ਬਚਾਈ ਤੇ ਗੁਰਦੁਆਰਾ ਸਾਹਿਬ ਪਹੁੰਚਿਆ ਉਸ ਸਮੇਂ ਉਸ ਸਮੇਂ ਜਿਹੜੇ ਇੱਥੇ ਉਸ ਮੁਲਾਜ਼ਮ ਜਿਹੜੇ ਤਾਇਨਾਤ ਸੀ ਉਹਨਾਂ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਇਹਨਾਂ ਨੂੰ ਇਹ ਭੱਜ ਕੇ ਦਵਾ ਦਾ ਫਿਰ ਆਪਣੇ ਘਰ ਜਾ ਕੇ ਵੱਢ ਗਏ ਤੇ ਉਥੋਂ ਜਦੋਂ ਰੌਲਾ ਪਿਆ ਮਹੱਲੇ ਦੇ ਵਿੱਚ ਤੇ ਅਸੀਂ ਵੀ ਜਿਹੜੇ ਬਾਹਰ ਆਏ ਗੁਰਦੁਆਰਾ ਸਾਹਿਬ ਤੋਂ ਬਾਹਰ ਆਏ ਆ ਸਾਰੇ ਸੇਵਾਦਾਰ ਬਾਹਰ ਆਏ ਆ ਸਾਰਾ ਪਰਿਵਾਰ ਬਾਹਰ ਆਇਆ ਜਦੋਂ ਆਣ ਕੇ ਅਸੀਂ ਦੇਖਿਆ ਬਾਹਰ ਤੇ ਇਹਨਾਂ ਨੇ ਆਪਣੇ ਉਥੋਂ ਘਰ ਦੇ ਉਤੋਂ ਇਟਾਂ ਰੋੜੇ ਪਤਾ ਨਹੀਂ ਕਿੰਨਾ ਕੁਝ ਚਲਾਇਆ ਜਿਹਦੇ ਨਾਲ ਜੋ ਕਿ ਸਾਨੂੰ ਸਾਰਿਆਂ ਨੂੰ ਤੇ ਨੁਕਸਾਨ ਹੋਣਾ ਹੀ ਹੋਣਾ ਸੀ ਜਿਹੜੀ ਆਵਾਜਾਈ ਪਬਲਿਕ ਆ ਜਿਹੜੀ ਹੈ ਉਹਨਾਂ ਨੂੰ ਜਿਹੜਾ ਬਹੁਤ ਵੱਡਾ ਇੱਕ ਨੁਕਸਾਨ ਹੋਣਾ ਸੀ ਸਾਰਾ ਚਭਾ ਰੋੜੀ ਜਿਹੜਾ ਆ ਉਹ ਬੰਦ ਹੋ ਗਿਆ ਸੀ ਹਾਂਜੀ ਪੁਲਿਸ ਦੀ ਹਾਜ਼ਰੀ ਵਿੱਚ ਜੇ ਇਟ ਰੋੜਾ ਚਲਾਇਆ ਗਿਆ ਉਸ ਸਮੇਂ ਦੇ ਜਿਹੜੇ ਮੁਲਾਜ਼ਮ ਸੀ ਇੱਥੇ ਜਿਹੜੇ ਉਹ ਜਿਹੜੇ ਉਹਨਾਂ ਦੇ ਸਾਹਮਣੇ ਸਾਰਾ ਕੁਝ ਹੋਇਆ ਕਾਲ ਸਰੀ ਕਾਰਨ ਕੀ ਰਹਿ ਜਾਂਦਾ ਹੈ ਕਾਰਨ ਦੇਖੋ ਇਹ ਆ ਜੀ ਅਸੀਂ ਸ਼ੁਰੂ ਤੋਂ ਅਸੀਂ ਸਾਡੇ ਵੱਡ ਵਡੇਰਿਆਂ ਤੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਚਾਰ ਕਰਦੇ ਹਾਂ ਪ੍ਰਸਾਰ ਕਰਦੇ ਹਾਂ ਕੌਮ ਦਾ ਪ੍ਰਚਾਰ ਪ੍ਰਸਾਰ ਕਰਦੇ ਹਾਂ ਅਰੇ ਆ ਜਿਹੜਾ ਅੰਬੀ ਨਿਹੰਗ ਆ ਇਹਦਾ ਤੁਸੀਂ ਰਿਕਾਰਡ ਜਿਹੜਾ ਆ ਮੈਂ ਨਾ ਵੀ ਪੂਰੇ ਅੰਮ੍ਰਿਤਸਰ ਤੋਂ ਨਹੀਂ ਪੂਰੇ ਪੰਜਾਬ ਤੋਂ ਪਤਾ ਕਰਾ ਲਓ ਕਿ ਜਿਹੜਾ ਅਮਰ ਸਿੰਘ ਅੰਬੀ ਨਾਮ ਦਾ ਨਿਹੰਗ ਆ ਤੇ ਇਹਦਾ ਪਰਿਵਾਰ ਆ ਇਹਦਾ ਜਿਹੜਾ ਕਿਰਦਾਰ ਕੀ ਆ ਇਹਦਾ ਬੈਕਗ੍ਰਾਉਂਡ ਕੀ ਆ ਉਹ ਤੁਹਾਨੂੰ ਸਾਰੇ ਹੀ ਦੱਸਣਗੇ ਤਾਨੂੰ ਵੱਖ-ਵੱਖ ਗੁਰਦੁਆਰਾ ਸਹਿਬਾਂ ਚ ਦੀਆਂ ਫੋਟੋਆਂ ਲੱਗੀਆਂ ਜਿਹੜੀਆਂ ਆ ਉਹ ਦਿਖਣੀਆਂ ਜੋ ਕਿ ਜਿਵੇਂ ਕਿ ਇਹਨਾਂ ਦਾ ਕੰਮ ਹੀ ਆ ਕਿ ਗੁਰਦੁਆਰਿਆਂ ਦੇ ਵਿੱਚ ਜਾ ਕੇ ਜਿਹੜੀਆਂ ਉੱਥੇ ਨਤਮਸਤਕ ਹੋਣ ਸੰਗਤਾਂ ਆਉਂਦੀਆਂ ਨੇ ਉਹਨਾਂ ਦੇ ਜੇਬੇ ਕੱਟਦੇ ਆ ਇਹ ਗਲਤ ਕੰਮ ਕਰਦੇ ਆ ਇਹਨਾਂ ਦਾ ਸਾਰਾ ਦੁਨੀਆ ਨੂੰ ਪਤਾ ਆ ਵੀ ਇਹਨਾਂ ਦਾ ਕੰਮ ਕੀ ਆ ਇਹਨਾਂ ਦੇ ਜਿਹੜਾ ਮੁੰਡਾ ਆ ਜਿਹੜਾ ਜਿਹਨੂੰ ਗੁਰਦੇਵਤ ਸਿੰਘ ਜਿਹਦਾ ਨਾਮ ਜੱਜ ਆ ਗੁਰਦੇਵਤ ਸਿੰਘ ਉਰਫ ਜੱਜ ਉਹਦਾ ਵੀ ਕੰਮ ਜਿਹੜਾ ਹੁਣ ਕ੍ਰਿਮੀਨਲ ਬੰਦਾ ਆ ਗੈਂਗਸਟਰ ਉਹਨਾਂ ਉਹਨਾਂ ਦੇ ਸਬੰਧ ਏ ਇਹਨਾਂ ਦੇ ਉਹ ਜਿਹੜਾ ਆ ਉਹ ਵੀ ਉਹਨਾਂ ਦੇ ਉਹਦੇ ਤੇ ਵੀ ਪਰਚਾ ਦਰਜਿਆ ਜੋ ਕਿ ਕੀਮਾਗੇੜ ਥਾਣੇ ਦੇ ਅੰਦਰ ਉਹਦੇ ਉੱਤੇ ਪਰਚਾ ਦਰਜਿਆ ਇਹ ਸਾਰਿਆਂ ਨੇ ਇੱਥੇ ਜਿਹੜਾ ਗੰਦ ਪਾਇਆ ਹੋਇਆ ਇਸ ਇਲਾਕੇ ਦੇ ਵਿੱਚ ਸਰਦਾਰ ਜੀ ਤੁਹਾਨੂੰ ਲੱਗਦਾ ਨਹੀਂ ਜੇ ਪੁਲਿਸ ਪ੍ਰਸ਼ਾਸਨ ਨਾ ਹੁੰਦੀ ਤਾਂ ਤੁਹਾਡੇ ਤੇ ਜਾਨੀ ਮਾਲੀ ਜਾ ਹੋਰ ਨੁਕਸਾਨ ਹੋ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ ਜੀ ਜਿਸ ਤਰ੍ਹਾਂ ਤੁਹਾਨੂੰ ਜਿਹੜੀ ਵੀਡੀਓ ਵੀ ਜਿਹੜੀ ਆ ਦਿੱਤੀ ਜਾਵੇਗੀ ਪ੍ਰੈਸ ਵਾਲਿਆਂ ਨੂੰ ਐਨਾ ਇਹ ਟਰੋੜਾ ਚਲਾਇਆ ਉਤੋਂ ਕਿਉਂਕਿ ਚਵਾਰ ਰੋਡ ਮੇਨ ਚਵਾਰ ਰੋਡ ਆ ਮੰਗ ਕੀ ਮੰਗ ਸਾਡੀ ਇਹੋ ਹੀ ਆ ਜੀ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਜੇਕਰ ਅੱਜ ਦੇਖੋ ਜੇ ਪੁਲਿਸ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਇੰਨਾ ਕੁਝ ਹੋ ਰਿਹਾ ਜੇਕਰ ਪੁਲਿਸ ਪ੍ਰਸ਼ਾਸਨ ਇਥੇ ਨਾ ਹੁੰਦਾ ਤੇ ਕੀ ਬਣਦਾ ਸੋ ਇਸ ਕਰਕੇ ਅਸੀਂ ਇਹੀ ਬੇਨਤੀ ਕਰਦੇ ਹਾਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਜੀ ਭੁੱਲਰ ਸਾਹਿਬ ਕੋ ਪੰਜਾਬ ਸਰਕਾਰ ਕੋ ਕਿ ਵੱਧ ਤੋਂ ਵੱਧ ਜਿਹੜਾ ਆ ਇਹਨਾਂ ਦੇ ਉੱਤੇ ਜਿਹੜਾ ਆ ਵੱਡੀਆਂ ਆਪਣਾ ਧਲਾਵਾਂ ਤਹਿਤ ਪਰਚਾ ਦਰਜ ਕੀਤਾ ਜਾਵੇ ਅਤੇ ਸਾਨੂੰ ਜਿਹੜਾ ਇਨਸਾਫ ਦਵਾਇਆ ਜਾਵੇ ਅਗਰ ਇਸ ਤੋਂ ਇਲਾਵਾ ਮੈਂ ਵੀ ਨਾਲ ਕਹਿਣਾ ਚਾਹੁੰਦਾ ਹਾਂ ਕਿਉਂਕਿ ਇਹ ਬੰਦਾ ਜਿਹੜਾ ਇਹਨਾਂ ਨੂੰ ਧਰਮ ਦਾ ਪ੍ਰਚਾਰ ਪ੍ਰਸਾਰ ਅਸੀਂ ਜਿਹੜਾ ਕਰਦੇ ਆ ਇਹਨਾਂ ਨੂੰ ਪਸੰਦ ਨਹੀਂ ਆ ਇਸ ਕਰਕੇ ਇਹ ਇਹੋ ਜੇ ਕੰਮ ਕਰਦੇ ਆ ਜੇਕਰ ਅੱਗੇ ਤੋਂ ਅੱਜ ਤੋਂ ਬਾਅਦ ਕੋਈ ਵੀ ਸਾਡਾ ਜਾਨੀ ਮਾਲੀ ਸਾਡੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ ਆ ਉਹਦਾ ਜ਼ਿੰਮੇਵਾਰ ਅਮਰ ਸਿੰਘ ਅੰਬੀ ਨਿਹੰਗ ਤੇ ਸਾਰਾ ਇਹਦਾ ਪਰਿਵਾਰ ਹੋਊਗਾ ਜੀ ਆਪਣਾ ਨਾਮ ਦੱਸ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸਪਾਲ ਸਿੰਘ ਜੀ ਮੇਰਾ ਨਾਮ ਇੱਕੀ ਗੱਲ ਬਤਲੀ ਕਰਦਾ ਮੈਂ ਜੀ ਮੰਡੀ ਦਾ ਸਮਾਨ ਲੈ ਕੇ ਆ ਰਿਹਾ ਸੀਗਾ ਤੇ ਜਦੋਂ ਮੈਂ ਵਾਪਸੀ ਆਇਆ ਤੇ ਇਹਨਾਂ ਦਾ ਜਿਹੜਾ ਸਭ ਤੋਂ ਵੱਡਾ ਬੇਟਾ ਜੱਜ ਉਹਨੇ ਮੈਨੂੰ ਬਹੁਤ ਗਲਤ ਜਿਹੜੀਆਂ ਗਾਲਾਂ ਕੱਢੀਆਂ ਗੰਦੀਆਂ ਗਾਲਾਂ ਕੱਢੀਆਂ ਹਾਂਜੀ ਤੇ ਉਸ ਤੋਂ ਬਾਅਦ ਇੱਕ ਦੋ ਮੁੰਡੇ ਹੋਰ ਸੀਗੇ ਉਹਨਾਂ ਨੇ ਹੱਥ 'ਚ ਮਤਲਬ ਬਹੁਤ ਸ਼ਸਤਰ ਜਿਹੜੇ ਤਿੱਕੇ ਹਥਿਆਰ ਜਿਹੜੇ ਫੜੇ ਸੀਗੇ ਤੇ ਮੇਰੇ ਮਗਰ ਲੱਗ ਗਏ ਮੈਂ ਐਕਟਿਵ ਆ ਭਜਾ ਕੇ ਜਦੋਂ ਇੱਥੇ ਮੈਂ ਖਲਾਦੀ ਐਕਟਿਵ ਖੜੀ ਐ ਗੁਰਦਵਾਰ ਸਾਹਿਬ ਦੇ ਆਪਣੇ ਬਾਹਰ ਛੌੜੀ ਦੇ ਨਾਲ ਹੀ ਫਿਰ ਸਾਡਾ ਜਿਹੜਾ ਮਲਾਜਮ ਸੀਗਾ ਉਹਨੇ ਜਦੋਂ ਉਹਨਾਂ ਦੇ ਮਗਰ ਜਦੋਂ ਭੱਜਾ ਤੇ ਉਹਨੇ ਮਾਂ ਹੀ ਮਤਲਬ ਮੈਨੂੰ ਮੈਨੂੰ ਪਚਾ ਕੇ ਅੰਦਰ ਰੱਖ ਕਰ ਤਾਂ ਸੇ ਤੋਂ ਲਾਦਨੀ ਕੇ ਨਾ ਪਜਾਂਦੇ ਤੁਹਾਨੂੰ ਮਾਰ ਹਾਂਜੀ ਬਿਲਕੁਲ ਜੀ ਬਿਲਕੁਲ ਇਹਨਾਂ ਨੇ ਪੂਰਾ ਮਰਵਾ ਦੇਣਾ ਸੀ ਸਾਨੂੰ ਜੀ ਹੁਣ ਮੰਗ ਕੀ ਕਰਦੇ ਮੰਗ ਇਹ ਕਰਦੇ ਵੀ ਸਾਨੂੰ ਇਨਸਾਫ ਜਿਹੜਾ ਮੈਨੂੰ ਜਿਹੜਾ ਦਵਾਇਆ ਜਾਵੇ ਹਾਂਜੀ ਇਹਨਾਂ ਤੇ ਸਖਤ ਜਿਹੜੀ ਆ ਮਤਲਬ ਜੱਜ ਲਾਡੀ ਤੇ ਅੰਬੀ ਨਿਹੰਗ ਤੇ ਸਿਮਰ ਜਿਹੜਾ ਮੁੰਡਾ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਪੁਲਿਸ ਕੰਪਲੇਟ ਕੀਤੀ ਜੀ ਹਾਂਜੀ ਕੀਤੀ ਉਸੇ ਵੇਲੇ ਆਈ ਸੀ ਸਰ ਜੀ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਅਸ਼ਵਾਸ਼ਣ ਦਵਾਇਆ ਗਿਆ ਉਹਨਾਂ ਨੇ ਤੇ ਕਿਹਾ ਵੀ ਕਾਰਵਾਈ ਕਰਦੇ ਹਾਂ ਹੁਣ ਸਵੇਰੇ ਜਾ ਕੇ ਅਸੀਂ ਦੇਖਾਂਗੇ ਕਮਿਸ਼ਨਰ ਦੇ ਵੀ ਸਵੇਰੇ ਪੇਸ਼ ਹੋਣੇ ਜਾ ਰਹੇ ਹਾਂ ਜੀ ਅ ਜੀ ਇਹ ਇਹਨਾਂ ਦਾ ਕਾਫੀ ਦੇਰ ਦਾ ਇਹ ਆਪਸ ਵਿੱਚ ਨਾ ਡਿਸਪਿਊਟ ਚੱਲ ਰਿਹਾ ਦੋ ਪਾਰਟੀਆਂ ਦਾ ਤੇ ਜਿਹੜਾ ਉਹਨਾਂ ਨੇ ਰੋਲ ਡੇਰੇ ਨੂੰ ਜਿਹੜੀ ਕੰਪਲੇਨਟ ਦਿੱਤੀ ਹੈ ਇਹ ਮੌਕੇ ਦੇ ਮੈਸੇਜ ਵਿਖਿਆ ਸੀ ਉਹ ਮੈਡ ਮਸਲੇ ਨੂੰ ਜਿਹੜਾ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਵੈਰੀਫਾਈ ਕਰਕੇ ਉਸ ਤੇ ਜੋ ਬੰਦੀ ਕਰ ਰਹੀ ਉਹ ਕੀਤੀ ਜੋ ਸਾਡੇ ਕੋਲ ਸਰ ਉਸ ਦਿਨ ਵਾਰੰਡ ਤੇ ਸਾਹਮਣੇ ਕੋਈ ਅਟਰੋੜਾ ਚੱਲਿਆ ਉਹਨਾਂ ਦਾ ਨਹੀਂ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ ਆ ਡੇਰੇ ਵਾਲਿਆਂ ਨੂੰ ਜੀ ਆਲਰੇਡੀ ਹੋਮ ਲਾਗੇ ਮੋਥੀ ਜੀ ਜਦੋਂ ਚੜ੍ਹਦਾ ਆਇਆ ਸੀ